ਸਹਾਈ ਹੋ ਕੇ ਟੂਰਨਾਮੈਂਟ ਨੇਪਰੇ ਚੜਾਉਣੇ ਜੀ। ਕਿਸੇ ਵੀ ਪ੍ਰਕਾਰ ਦੀ ਊਣਤਾਈ ਤਰੁੱਟੀ ਨਾ ਰਹਿਣ ਦੇਣੀ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ। ਕਮੇਟੀ ਵਾਲੇ ਵੀਰਾਂ ਦੇ, ਖਿਡਾਰੀਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਜੀ। ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਸ਼ ਕਰਨੀ, ਘਰੋਂ ਦਰੋਂ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨਾ ਜੀ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਯਾਰਾ? ਸੈੱਟ ਆ ਸਾਹਿਬ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ। ਮਨਦੀਪ ਗਿੱਲ ਜੀ, ਵਧੀਆ ਵਧੀਆ ਵੱਡੇ ਬਾਈ, ਸਤਿ ਸ਼੍ਰੀ ਅਕਾਲ, welcome ਜੀ welcome. ਅੱਜ ਪਹੁੰਚ ਗਏ ਜੀ ਪਿੰਡ ਥਰਾਜਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਾਈ ਖੱਬੇ ਹੋਰਾਂ ਦੇ ਪਿੰਡ, ਬਾਈ ਮੰਗੂ ਹੋਰਾਂ ਦੇ ਪਿੰਡ, ਹਰਮਨ ਹੋਰਾਂ ਦੇ ਪਿੰਡ। ਕਿਆ ਹੀ ਬਾਤਾਂ, ਹਰ ਸਾਲ ਜਿਹੜੇ ਪ੍ਰਬੰਧ ਬਹੁਤ ਤਗੜੇ ਹੁੰਦੇ ਆ। ਤੇ ਮੰਗੂ ਵੀਰੇ, ਮਾੜਾ ਕੁ ਕਹਿ ਦਿਓ ਟੀਮਾਂ ਨੂੰ।
ਬਾਈ, ਸਾਰੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਪਹੁੰਚੋ ਵੀ ਤਾਂ ਜੋ ਟੂਰਨਾਮੈਂਟ ਜਲਦੀ ਸ਼ੁਰੂ ਹੋਵੇ ਤੇ ਉਸ ਤੋਂ ਬਾਅਦ ਜਲਦੀ ਸਮਾਪਤ ਕੀਤਾ ਜਾਵੇ।
ਟਾਈਮ ਨਾਲ
ਦਾ ਜ਼ਰੂਰ ਧਿਆਨ ਰੱਖੋ।
ਜ਼ਰੂਰ ਵੀਰੇ, ਟੀਮਾਂ ਸਾਰੀਆਂ ਪਹੁੰਚ ਜਾਓ ਵੀਰੇ ਟਾਈਮ ਨਾਲ। ਜਿਹੜੇ ਪ੍ਰਬੰਧ ਪੂਰੇ ਵਧੀਆ ਤਰੀਕੇ ਨਾਲ ਕੀਤੇ ਹੋਏ ਆ ਜੀ ਵੱਡਾ ਬਾਈ ਅਮਰੀਕ ਕਿਲੇ ਬਟੂਹੇ ਵਾਲਾ। ਜਿਹੜੀ ਆਪਾਂ ਸੈੱਟ ਅਪਡੇਟ ਵੀ ਦਿੰਨੇ ਆ ਜੀ। ਕੱਚੀ ਦਾ ਟੂਰਨਾਮੈਂਟ ਆ ਗੁਲਸ਼ਨ ਠਾਕਰ ਜੀ, ਅੱਜ ਕੱਚੀ ਦੇ ਟੂਰਨਾਮੈਂਟ ਤੇ ਆ। ਚਾਰ ਗਰਾਊਂਡ, ਵੱਡੇ ਬਾਈ ਅਮਰੀਕ ਬਟੂਹੇ ਵਾਲੇ ਨੇ, ਗਾਂਧੀ ਸਪੋਰਟਸ ਵਾਲੇ ਵੀਰ ਨੇ, ਜਿਹੜੇ ਲਾਈਟਾਂ, ਸ਼ਾਨਦਾਰ ਲਾਈਟਾਂ, ਬਹੁਤ ਸੋਹਣਾ ਪ੍ਰਬੰਧ ਹੁੰਦਾ ਵੀਰਾਂ ਦਾ, ਗਰਾਊਂਡ ਤਿਆਰ ਕੀਤੇ ਆ। ਬਹੁਤ ਹੀ ਉਮਦਾ ਜਿਹੜੇ ਪ੍ਰਬੰਧ ਹੁੰਦੇ ਆ ਵੀਰ ਦੇ, ਗਰਾਊਂਡ ਤਿਆਰ ਕਰਦਾ, ਕਿਆ ਹੀ ਬਾਤਾਂ ਕਰਾ ਦਿੰਦਾ ਗਰਾਊਂਡ 'ਚ, ਲਾਈਟਾਂ ਦਾ ਰਾਤ ਨੂੰ ਦਿਨ ਚੜਾ ਦਿੰਦਾ, ਪੂਰਾ ਸਿਰਾ ਕੰਮ ਹੁੰਦਾ। ਤੇ ਐਤਕੀਂ ਹੋਰ ਤਗੜੇ ਕੰਮ ਕਰਤੇ ਆ ਥਰਾਜ ਵਾਲੀਆਂ ਨੇ। ਜਿਹੜੇ ਫਾਈਨਲ ਮੈਚ ਜਿੱਤੂਗੀ ਟੀਮ, ਉਹਦੇ ਲਈ ਸੱਤਾਂ ਦੇ ਸੱਤਾਂ ਪਲੇਅਰ ਨੂੰ ਜਿਹੜੇ ਜੂਸਰ ਦਿੱਤੇ ਜਾਣੇ ਆ। ਤੇ ਨਾਲ ਹੀ ਜਿਹੜੇ ਸੈਕੰਡ ਰਹਿਣਗੇ ਬੰਦੇ, ਸੈਕੰਡ ਟੀਮ ਨੂੰ ਸੱਤਾਂ ਦੇ ਸੱਤਾਂ ਪਲੇਅਰਾਂ ਨੂੰ ਪੱਖੇ ਦਿੱਤੇ ਜਾਣੇ ਜੀ, ਛੱਤ ਵਾਲੇ ਪੱਖੇ। ਤੇ ਤੀਜੇ ਵਾਲਿਆਂ ਨੂੰ ਮੈਨੂੰ ਲੱਗਦਾ ਪ੍ਰੈਸਾਂ ਜੀ। ਤੀਜੇ ਵਾਲੇ, ਇਕੱਲੇ ਤੀਜੇ ਵਾਲਿਆਂ ਨੂੰ ਪ੍ਰੈਸਾਂ, ਚੌਥੇ ਵਾਲਿਆਂ ਨੂੰ ਤਾਂ ਨਹੀਂ? ਚੌਥੇ ਨੂੰ ਵੀ ਪ੍ਰੈਸਾਂ, ਤੀਜੇ ਚੌਥੇ ਵਾਲਿਆਂ ਨੂੰ ਪ੍ਰੈਸਾਂ ਗਾ। ਓਕੇ ਬਈ, ਤੀਜੇ ਚੌਥੇ ਜਿਹੜੇ ਪ੍ਰਾਈਜ਼ ਤੇ ਰਹਿਣਗੀਆਂ ਟੀਮਾਂ, ਉਹਨਾਂ ਦੇ ਸੱਤਾਂ ਸੱਤਾਂ ਪਲੇਅਰਾਂ ਨੂੰ ਜਿਹੜੇ ਪ੍ਰੈਸਾਂ ਦਿੱਤੀਆਂ ਜਾਣਗੀਆਂ ਜੀ, ਜਿਹੜੇ ਪੂਰੇ ਸੈਮੀ ਤੱਕ ਜਿਹੜੇ ਪ੍ਰਾਈਜ਼ ਆ। ਤੇ ਕੁਆਟਰ ਵਾਲੀਆਂ ਟੀਮਾਂ ਨੂੰ ਵੀ ਮੈਨੂੰ ਲੱਗਦਾ ਕੁਝ ਹੈਗੇ ਆ ਵੀਰਾਂ ਨੇ ਪ੍ਰਾਈਜ਼ ਰੱਖੇ ਹੋਏ, ਮੈਂ ਤੁਹਾਨੂੰ ਸ਼ੇਅਰ ਕਰਦਾ ਜੀ। ਪੋਸਟਰ ਆਪਾਂ ਵਿੱਚ ਲਾਈਵ ਦੇ ਸ਼ੇਅਰ ਕਰਦੇ ਆ ਤੁਹਾਡੇ ਨਾਲ। ਸੈੱਟ ਅਪਡੇਟ ਵੀ ਦਿੰਨੇ ਆ, ਇੱਕ ਵਾਰੀ ਸ਼ੇਅਰ ਕਰ ਦਿਓ, ਫਿਰ ਆਪਾਂ ਸੈੱਟ ਅਪਡੇਟ ਦਿੰਨੇ ਆ ਜਦੋਂ ਬੰਦੇ ਕਾਫੀ ਜੁੜ ਗਏ। ਕਰਿਓ ਜੀ ਸ਼ੇਅਰ ਇੱਕ ਵਾਰੀ, ਫਿਰ ਤੁਹਾਨੂੰ ਜਿਹੜੇ ਟੌਪ ਸੈੱਟ ਅੱਜ ਦੇ ਦੱਸਦੇ ਆ। ਟੌਪ ਸੈੱਟ ਬਹੁਤ ਤਗੜੇ ਸੈੱਟ ਬਣੇ ਆ ਵੈਸੇ ਅੱਜ ਦੇ।
ਚੰਗੇ ਸੈੱਟ ਬਣਿਆ, ਸਾਰੇ ਪਲੇਅਰ ਆ ਰਹੇ ਆ। ਹਾਂਜੀ, ਹੁਣ ਤੁਸੀਂ ਦੇਖ ਸਕਦੇ ਹੋ ਡਿਟੇਲ ਨਾਲ। ਵਾਹਿਗੁਰੂ, ਬਸ ਹੀ ਬਸ ਬਸ। ਜਿਹੜੇ ਪਹਿਲਾ ਪ੍ਰਾਈਜ਼ ਰੱਖਿਆ ਹੈ ਜੀ 31,000 ਵੱਲੋਂ ਸਵਰਗਵਾਸੀ ਸਰਦਾਰ ਗੁਰਤੇਜ ਸਿੰਘ ਸਿੱਧੂ, ਇਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਫਸਟ ਪ੍ਰਾਈਜ਼ ਦਿੱਤਾ ਗਿਆ ਜੀ। ਦੂਜਾ ਇਨਾਮ ਹੈ ਜੀ 21,000, ਵੈਸਟਰਨ ਕੈਰੀਅਰ ਇਮੀਗ੍ਰੇਸ਼ਨ ਵਾਲੇ ਵੀਰਾਂ ਵੱਲੋਂ ਜਿਹੜਾ ਇਹ ਪ੍ਰਾਈਜ਼ ਦਿੱਤਾ ਗਿਆ। ਤੀਜਾ ਪ੍ਰਾਈਜ਼ ਹੈ ਜੀ 5100 ਪਲੱਸ ਕੱਪ, ਜਿਹੜੇ ਨਾਲ ਸ਼ਾਨਦਾਰ ਕੱਪ ਜਿਹੜੇ ਹਜੇ ਪਹੁੰਚੇ ਨਹੀਂਗੇ, ਪਹੁੰਚਣਗੇ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ ਤੁਹਾਨੂੰ। ਸ਼ੇਅਰ ਕਰੀ ਚੱਲੋ ਇੱਕ ਵਾਰੀ ਜਿੰਨੇ ਵੀ ਭਰਾ ਲਾਈਵ ਜੁੜੇ ਹੋ, ਸੈੱਟ ਅਪਡੇਟ ਤੁਹਾਨੂੰ ਦਿੰਦੇ ਆ ਜੀ। ਮਨਦੀਪ ਗਿੱਲ ਜੀ, ਡਿਸਟ੍ਰਿਕਟ ਹੈ ਜੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, 40 ਮੁਕਤਿਆਂ ਦੀ ਧਰਤੀ। ਤੇ ਚੌਥਾ ਪ੍ਰਾਈਜ਼ ਵੀ 5100 ਹੈ ਜੀ ਪਲੱਸ ਕੱਪ। ਜਿਹੜੇ ਕੁਆਟਰ ਮੈਚ ਹੈ ਜੀ, ਕੁਆਟਰ ਮੈਚ ਲੂਜ਼ ਕਰਨਗੀਆਂ ਟੀਮਾਂ, ਉਹਨਾਂ ਨੂੰ ਕਿੱਟਾਂ ਦਿੱਤੀਆਂ ਜਾਣਗੀਆਂ, ਬੈਗ ਦਿੱਤੇ ਜਾਣੇ ਹੈਗੇ, ਸਪੋਰਟਸ ਬੈਗ। ਤੇ ਤੀਜੇ ਅਤੇ ਚੌਥੇ ਪ੍ਰਾਈਜ਼ ਵਾਲੇ ਜਿਹੜੇ ਪਲੇਅਰ ਹੋਣਗੇ ਜੀ ਟੀਮਾਂ ਦੇ, ਸੱਤਾਂ ਦੇ ਸੱਤਾਂ ਪਲੇਅਰਾਂ ਨੂੰ ਪ੍ਰੈਸਾਂ ਦਿੱਤੀਆਂ ਜਾਣਗੀਆਂ ਤੇ ਕੁਆਟਰ ਵਾਲੇ ਪਲੇਅਰਾਂ ਨੂੰ ਵੀ ਬੈਸਟ ਕੱਢਣੇ ਆ, ਉਹਦੇ ਵਿੱਚੋਂ ਬੈਸਟਾਂ ਨੂੰ ਦਿੱਤੀਆਂ ਜਾਣਗੀਆਂ ਜੀ, ਸੱਤ ਪਲੇਅਰਾਂ ਨੂੰ ਜਿਹੜੀਆਂ ਕਿੱਟਾਂ। ਤੇ ਦੂਜੇ ਸਥਾਨ ਵਾਲੇ ਜਿਹੜੇ ਦੂਜੇ ਪ੍ਰਾਈਜ਼ ਵਾਲੇ ਟੀਮਾਂ ਹੋਣਗੀਆਂ ਜੀ, ਉਹ ਵੀ ਸੱਤ ਪੱਖੇ ਦਿੱਤੇ ਜਾਣੇ ਜੀ ਉਹਨਾਂ ਨੂੰ। ਪਹਿਲੇ ਸਥਾਨ ਵਾਲਿਆਂ ਨੂੰ ਸੱਤ ਜੂਸਰ, ਸੱਤਾਂ ਦੇ ਸੱਤਾਂ ਪਲੇਅਰ ਨੂੰ। ਕਿਆ ਹੀ ਬਾਤਾਂ, ਜਿਹੜੇ ਪ੍ਰਾਈਜ਼ਾਂ ਵਾਲਾ ਸ਼ਾਨਦਾਰ ਪ੍ਰਬੰਧ ਕਰਤਾ ਗਿਆ ਜੀ ਵੀਰਾਂ ਨੇ। ਅੱਜ ਕਮੈਂਟਰੀ ਤੇ ਆਪਣੇ ਵੀਰ ਬੋਲਾਂ ਦੀ ਸਾਂਝ ਪਾਉਣਗੇ ਦਿਲਸ਼ਾਦ ਤਲਵੰਡੀ ਤੇ ਬੂਟਾ ਨੈਣੇਵਾਲ ਜੀ। ਤੇ ਰੰਗਾ ਰੰਗ ਪ੍ਰੋਗਰਾਮ ਵੀ ਹੋਊਗਾ। ਸਾਡੇ ਵੱਡੇ ਵੀਰ ਇਸ ਪਿੰਡ ਦੇ ਮਾਣ ਗੁਰਦਾਸ ਸੰਧੂ, ਜਿਹੜੇ ਲੋਕ ਗਾਇਕ ਹੈ ਜੀ, ਉਹਨਾਂ ਦਾ ਰੰਗਾ ਰੰਗ ਪ੍ਰੋਗਰਾਮ ਵੀ ਹੋਊਗਾ ਜੀ। ਲੁਟੇਰਾ ਗੈਂਗ ਵੀ ਆਈ ਹੈ ਜੀ, ਜੋਧਪੁਰੀਏ ਵੀ, ਜੋਧਪੁਰੀਏ ਦਾ ਸੈੱਟ ਆਊਗਾ ਜੀ। ਜੋਧਪੁਰੀਏ 'ਚ ਜੱਸਾ ਰਾਏਸਰ ਖੇਡੂਗਾ। ਬਹੁਤ ਤਗੜੇ ਮੈਚ ਲੱਗਣਗੇ। ਸੈੱਟ ਅਪਡੇਟ ਵੀ ਤੁਹਾਨੂੰ ਦਿੰਨੇ, ਕਰੀ ਸ਼ੇਅਰ ਕਰਿਓ ਸਾਰੇ ਭਰਾ, ਜਿੰਨੇ ਭਰਾ ਲਾਈਵ ਜੁੜੇ ਹੋ ਸ਼ੇਅਰ ਕਰੀ ਚੱਲਿਓ। ਲਾਈਵ ਚਾਰ ਗਰਾਊਂਡ ਹੈ ਜੀ, ਚਾਰਾਂ ਤੇ ਲਾਈਵ ਹੋਊਗਾ ਜੀ। ਚਾਰਾਂ ਗਰਾਊਂਡਾਂ ਤੇ ਜਿਹੜੇ ਲਾਈਵ ਹੋਣਗੇ, Shere Punjab federation volleyball live, Malwa belt live, Laliwal Bathinda ਤੇ ਸਰਪੰਚ ਟੂਡੇ ਜੀ, ਇਹ ਜਿਹੜੇ ਲਾਈਵ ਹੋਣਗੇ। ਸੈੱਟ ਅਪਡੇਟ ਹੁਣ ਤੁਹਾਨੂੰ ਆਪਾਂ ਦੇ ਦਈਏ, ਜਿਹੜੀ ਸੈੱਟ ਅਪਡੇਟ ਆਪਣੇ ਕੋਲ ਆਈ ਹੈ ਜੀ। ਸਾਰੇ ਵੀਰ ਲਾਈਵ ਨਾਲ ਜੁੜੇ ਰਹੋ, ਕਮੈਂਟਾਂ ਦੇ ਜਵਾਬ ਆਪਾਂ ਰੋਕ ਕੇ ਦਿੰਦੇ ਹਾਂ। ਪਹਿਲਾਂ ਤੁਹਾਨੂੰ ਸੈੱਟ ਅਪਡੇਟ ਦੇ ਦਈਏ ਜਿਹੜੀ ਆਈ ਆਪਣੇ ਕੋਲੇ। ਜੋਧਪੁਰੀਆ 'ਚ ਖੇਡੂਗਾ ਜੀ ਜੱਸਾ ਰਾਏਸਰ ਤੇ ਜੋਗੀ ਵਾਲੇ ਵਿੱਚ ਛੋਟੂ ਮਾਜਰਾ, ਦੀਵਾਨ ਖੇੜੇ ਦੇ ਵਿੱਚ ਸ਼ੇਰੂ ਢਾਬਾ। ਬਹੁਤ ਤਗੜਾ ਸੈੱਟ ਬਣਿਆ ਜਿਹੜਾ ਜੋਧਪੁਰੀਏ 'ਚ ਜੱਸਾ ਰਾਏਸਰ, ਜੋਗੀ ਵਾਲੇ 'ਚ ਛੋਟੂ ਮਾਜਰਾ ਤੇ ਦੀਵਾਨ ਖੇੜੇ 'ਚ ਸ਼ੇਰੂ ਢਾਬਾ। ਚੈਣੇਵਾਲ 'ਚ ਖੇਡਣਾ ਪ੍ਰਿੰਸ ਬਈਏਵਾਲ, ਜੌਂਟੀ ਬਈਏਵਾਲ ਨੇ। ਬਾਰੇਕੇ 'ਚ ਸੁਧੀਰ ਪੰਜਾਵਾ ਰੈਂਬੋ ਨੇ ਖੇਡਣਾ ਪੰਜਾਬ ਵਾਲੇ ਨੇ। ਰਾਮਕੋਟ ਵਿਦ ਭੱਵੇ ਰਾਜਾਂ ਵਾਲੀ, ਰਾਮਕੋਟ ਸੁਰੇਸ਼ ਦਾ ਸੈੱਟ ਆਪਦਾ ਬਣਾਇਆ ਵਾ ਅੱਜ, ਭੱਵੇ ਖੇਡੂਗਾ ਰਾਜਾਂ ਵਾਲੀ ਵਾਲਾ ਉਹਦੇ ਨਾਲ। ਸੁੱਖਣ ਵਾਲੇ 'ਚ ਨਵਾਬ ਖੇਡਣਾ ਮਹਿਰ ਖੁਰਦ ਦਾ। ਸੁੱਖਣ ਵਾਲੇ ਮੁੰਡੇ ਵੀ ਜ਼ਿਲ੍ਹੇ ਫਰੀਦਕੋਟ ਦੀ ਸ਼ਾਨ, ਬਹੁਤ ਤਗੜਾ ਸੈੱਟ ਬਣਦਾ ਤੇ ਲਗਾਤਾਰ ਆਪਣੇ ਏਰੀਏ ਦੇ ਟੂਰਨਾਮੈਂਟ ਲਗਭਗ ਸਾਰੇ ਹੀ ਜਿੱਤਦੇ ਆ ਚੋਬਰ। ਟੂਰਨਾਮੈਂਟ ਤੇ ਥੋੜ੍ਹਾ ਜਿਹਾ ਘੱਟ ਆਉਂਦਾ ਹੈਗਾ, ਸਾਰੇ ਕਮੇਟੀਆਂ ਵੀ ਇਹਨਾਂ ਨੂੰ ਬਹੁਤ ਕਹਿੰਦੀਆਂ ਵੀ ਸਾਰੇ ਟੂਰਨਾਮੈਂਟਾਂ ਤੇ ਵੱਡਿਆਂ ਤੇ ਵੀ ਆਇਆ ਕਰੋ ਸੁੱਖ ਨਾਲ, ਪਰ ਥੋੜ੍ਹਾ ਜਿਹਾ ਟਾਈਮ ਦਾ ਜਿਹੜਾ ਇਹਨਾਂ ਨੂੰ ਮਜਬੂਰੀ ਪੈ ਜਾਂਦੀ, ਕੰਮ ਧੰਦੇ ਵਾਲੇ ਬੰਦੇ ਆ ਨਾ ਸਾਰੇ, ਜੋਬ ਤੇ ਲੱਗਿਆ ਜਗਮੀਤ ਬਾਈ ਵੀ ਤੇ ਸੁੱਖੇ ਬਾਈ ਦੇ ਮੈਨੂੰ ਲੱਗਦਾ ਆਪਦੇ ਜਿਹੜੇ ਪਸ਼ੂ ਰੱਖੇ ਹੋਏ ਹੈਗੇ ਉਹਨਾਂ ਦਾ ਜ਼ਿਆਦਾ ਸਾਂਭ ਸੰਭਾਲ ਦਾ ਰੱਖਣਾ ਪੈਂਦਾ ਕਿ ਧਿਆਨ। ਜੱਸੇ ਬਾਈ ਹੋਰਾਂ ਨੇ ਵੀ ਕਬੂਤਰਬਾਜੀ ਦਾ ਸ਼ੌਂਕ ਤਕੜਾ, ਉਹਨਾਂ ਕੋਲੇ ਵੀ ਟਾਈਮ ਥੋੜ੍ਹਾ ਹੁੰਦਾ। ਤੇ ਲਾਲਿਆਂ ਵਾਲੀ 'ਚ ਰਵੀ ਬਹਾਦਰਗੜ੍ਹ ਖੇਡੂਗਾ ਜੀ। ਇਹ ਆਪਣੇ ਕੋਲ ਸੈੱਟ ਅਪਡੇਟ ਹੈ ਜੀ, ਟੋਟਲ ਆਪਣੇ ਕੋਲ ਸੈੱਟ। ਆਨੰਦਗੜ੍ਹ ਮਨੀਵੀਰ ਧੰਦੀਵਾਲ ਜੀ, ਆਨੰਦਗੜ੍ਹ ਦਾ ਸੈੱਟ ਅਪਡੇਟ ਹੈ ਨਹੀਂ ਜੀ ਆਪਣੇ ਕੋਲ ਹਜੇ। ਆਨੰਦਗੜ੍ਹ ਦੀ ਟੀਮ ਆਊਗੀ ਕਿ ਨਹੀਂ ਸ਼ੋਰ ਨਹੀਂਗਾ, ਜੇ ਆਉਣਗੇ ਜ਼ਰੂਰ ਅਪਡੇਟ ਕਰ ਦਾਂਗੇ ਆਪਾਂ ਲਾਈਵ 'ਚ ਜਦੋਂ ਮੈਚ ਚੱਲਣਗੇ। ਇੱਕ ਵਾਰੀ ਹੁਣ ਆਪਾਂ ਤੁਹਾਨੂੰ ਸਾਰੀ ਅਪਡੇਟ ਸ਼ੇਅਰ ਕਰਤੀ ਹੈ ਜੀ, ਸ਼ੇਅਰ ਕਰ ਦਿਓ ਸਾਰੇ ਭਰਾ ਬਾਅਦ 'ਚ ਵੀ ਜਿੰਨੇ ਵੀ ਭਰਾ ਲਾਈਵ ਜੁੜੇ ਹੋ। ਤੇ ਲਾਈਵ ਆਪਾਂ ਕੱਟਦੇ ਹਾਂ ਇੱਕ ਵਾਰੀ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਜਾਂ ਤਾਂ ਕਿ ਟੀਮਾਂ ਤੱਕ ਅਪਡੇਟ ਪਹੁੰਚ ਜੇ ਵੀ ਤਿਆਰੀ ਆ ਫੁੱਲ। ਟੀਮ ਕਮੇਟੀ ਵੱਲੋਂ ਅਪੀਲ ਵੀ ਕੀਤੀ ਗਈ ਵੀ ਟਾਈਮ ਨਾਲ ਪਹੁੰਚ ਜਾਓ ਟੀਮਾਂ, ਤਾਂ ਕਿ ਟਾਈਮ ਨਾਲ ਮੈਚ ਜਿਹੜੇ ਸ਼ੁਰੂ ਹੋਣ। ਨਵਾਬ ਸੰਦੋਹੇ 'ਚ ਅਪਡੇਟ ਤਾਂ ਡਾਕਟਰ ਸੁੱਖਣ ਵਾਲੇ 'ਚ ਆਈ ਸੀਗੀ। ਓਕੇ ਬਾਈ, ਸੈੱਟ ਚੇਂਜ ਆ ਥੋੜ੍ਹਾ ਜਿਹਾ, ਨਵਾਬ ਖੇਡੂਗਾ ਹੁਣ ਸੰਦੋਹੇ 'ਚ, ਸੰਦੋਹੇ ਵਾਲੇ ਡਾਕਟਰ ਦੇ ਨਾਲ। ਤੇ ਲਾਈਵ ਆਪਾਂ ਇੱਕ ਵਾਰੀ ਕੱਟਦੇ ਆ ਵੀਰੇ। ਪ੍ਰਬੰਧ ਪੂਰੇ ਤਕੜੇ ਕੀਤੇ ਹੋਏ ਆ, ਲੰਗਰ ਦੇ ਪ੍ਰਬੰਧ ਵੀ ਉਧਰ ਤੁਹਾਨੂੰ ਪਤਾ, ਲੰਗਰ ਦਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਇੱਕ ਵਾਰੀ ਲੰਗਰ ਵਾਲੀ ਤੁਹਾਨੂੰ ਗੇੜਾ ਮਰਾਈ ਅੱਗੇ। ਹਜੇ ਵੈਸੇ ਤਿਆਰੀ ਚੱਲ ਰਹੀ ਹੈ, ਲੰਗਰ ਲੱਗਿਆ ਨਹੀਂ ਹਜੇ, ਲੰਗਰ ਸ਼ੁਰੂ ਨਹੀਂ ਹੋਇਆ ਹਜੇ। ਓਕੇ ਓਕੇ, ਠੀਕ ਹੈ ਜੀ। ਇੱਧਰ ਸਾਡੇ ਮੁੱਖ ਸੇਵਾਦਾਰ ਹੈਪੀ ਸਿੱਧੂ ਥਰਾਜ ਵਾਲਾ, ਕਿਵੇਂ ਹੈਪੀ? ਗੁਰੀ ਕੀ ਹਾਲ ਚਾਲ ਯਾਰ? ਗੁਰੀ ਡੰਗੋਰਾ, ਮੈਨੂੰ ਐਂ ਦੱਸ ਐਤਕੀ ਵੀ ਲੰਗਰ ਮੈਨੂੰ ਲੱਗਦਾ ਪਿਛਲੇ ਸਾਲ ਵਾਂਗੂ ਹੀ ਹੋਊਗਾ ਸਾਰਾ ਕੁਝ ਨਾ। ਤੇ ਮਾੜਾ ਕੁ ਦੱਸੀ ਯਾਰ, ਉਰੇ ਆ, ਦੱਸ ਮਾੜਾ ਕੁ, ਦੱਸ ਮਾੜਾ ਕੁ।
ਹਾਂਜੀ ਹਾਂਜੀ,
ਆ ਜਾਓ ਜੀ, ਆ ਜਾਓ ਚਾਚਾ ਜੀ, ਤੁਸੀਂ ਦੱਸੋ ਲੰਗਰ ਦੇ ਪ੍ਰਬੰਧ ਕਿਵੇਂ, ਕੀ ਕੀ ਤਿਆਰ ਕੀਤਾ ਐਤਕੀ ਫੇਰ ਪਿਛਲੇ ਸਾਲ ਵਾਂਗੂ?
ਸਾਡਾ ਪਿਛਲੇ ਸਾਲ ਨਾਲੋਂ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਵੀ ਬੈਟਰ ਕੀਤਾ, ਵਧੀਆ।
ਬੈਟਰ ਕੀਤਾ ਜੀ।
ਹਾਂ, ਵੀ ਜਿੰਨਾ ਕੁ ਪਹਿਲਾਂ ਸਾਨੂੰ ਸੀਗਾ ਪਤਾ, ਉਦੋਂ ਹੋਰ ਅਸੀਂ ਵਧੀਆ ਕਰ ਰਹੇ ਹਾਂ।
ਹਾਂਜੀ
ਤੇ ਇਹਦੇ ਵਿੱਚ ਪੁੱਛਣਾ ਚਾਹੁੰਦੇ ਹੋ ਵੀ ਸਮਾਨ ਐਤਕੀ ਇੱਕ ਤਾਂ ਖੀਰ ਹੈ ਜੀ।
ਹਾਂ, ਸਮਾਨ ਕੀ ਕੀ ਹੈ ਐਤਕੀ? ਹਾਂਜੀ, ਖੀਰ ਤਾਂ ਹਰ ਸਾਲ ਹੀ ਮੈਨੂੰ ਲੱਗਦਾ ਬਹੁਤ ਘੈਂਟ ਹੁੰਦੀ ਹੈ।
ਹਾਂ, ਐਤਕੀ
ਖੀਰ ਦੁੱਧ ਘੱਟ ਵੱਧ ਹੁੰਦਾ, ਡਰਾਈ ਫਰੂਟ ਵੱਧ ਹੁੰਦਾ, ਚੌਲ ਵਿੱਚ ਘੱਟ ਹੁੰਦੇ ਆ, ਬਾਹਲਾ ਘੈਂਟ ਕੰਮ ਹੁੰਦਾ ਖੀਰ ਵਾਲਾ ਵੀ ਤੁਹਾਡਾ। ਤੇ ਸ਼ਾਹੀ ਪਨੀਰ, ਕਿਆ ਬਾਤ ਹੈ।
ਸ਼ਾਹੀ ਪਨੀਰ ਹੈ ਜੀ।
ਪਿਛਲੇ ਵਾਰ ਮੈਨੂੰ ਲੱਗਦਾ ਮਟਰ ਪਨੀਰ ਸੀਗਾ ਨਾ।
ਹਾਂਜੀ ਹਾਂਜੀ, ਪਿਓਰ ਹੈ।
ਹਾਂ, ਸ਼ਾਹੀ ਪਨੀਰ। ਲੰਗਰ ਕਮੇਟੀ ਵਾਲੇ ਮੁੱਖ ਸੇਵਾਦਾਰ ਜੀ, ਮੈਨੂੰ ਲੱਗਦਾ ਹਰ ਸਾਲ ਤੁਹਾਡੇ ਲਈ ਹੁੰਦੀ ਸੇਵਾ ਮੈਨੂੰ ਲੱਗਦਾ ਨਾ ਲੰਗਰ ਦੀ।
ਰਹਿ ਬਾਈ ਕਾਦੀ ਮੰਨਦਾ ਕੀ ਕੁਛ ਹੈ ਹਾਂਜੀ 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 ਹਾਂਜੀ।
ਹਾਂਜੀ, ਵੱਡੇ ਬਾਈ, ਕਿਆ ਹੀ ਬਾਤ ਆ ਯਾਰ।
ਮੈਨੂੰ ਲੱਗਦਾ ਕਿੰਨਵਾਂ ਮੇਲਾ ਆਪਣਾ, 36ਵਾਂ ਕਿ
19 ਮੈਂ ਨਾ 19ਵਾਂ।
19ਵਾਂ? 19ਵਾਂ ਮੇਲਾ, 19 ਸਾਲਾਂ ਦੀ ਆਪਣੇ ਕੋਲ ਸੇਵਾ ਲੰਗਰ ਦੀ।
ਹਾਂਜੀ, ਵਿੱਚ ਕੁਝ ਹੋਰ ਵੀ ਭਰਾ ਸਾਰੇ ਹੀ ਰਲ ਮਿਲ ਕੇ ਜਾਣੀ ਕਿ ਜਿਹੜੇ ਲੰਗਰ ਵਾਲੇ ਸਾਰੇ ਹੀ ਟੋਟਲ ਮੰਨ ਲਓ।
ਠੀਕ ਹੈ ਜੀ, ਓਕੇ ਜੀ,
ਗਰਾਊਂਡ ਵਾਲੇ ਵੀ ਇੱਧਰ ਆ ਜਾਂਦੇ, ਇੱਧਰੋਂ ਗਰਾਊਂਡ 'ਚ ਵੀ ਚਲੇ ਜਾਂਦੇ ਆ, ਮੰਨ ਲਓ ਉਵੇਂ ਨਹੀਂ ਕੋਈ, ਰਲ ਮਿਲ ਕੇ ਸਾਰੇ।
ਸਹੀ ਹੈ, ਰਲ ਮਿਲ ਕੇ ਏਕਾ ਜ਼ਰੂਰੀ ਹੈ।
ਕਾਫੀ ਹੈ ਜੀ ਸਪੈਸ਼ਲ ਐਤਕੀ ਆਈਟਮ ਤਿਆਰ ਕੀਤੀ ਹੋਈ।
ਸਹੀ ਹੈ। ਕਾਫੀ ਮੈਨੂੰ ਲੱਗਦਾ ਪਿਛਲੇ ਸਾਲ ਹੈ ਨਹੀਂ ਸੀਗੀ।
ਨਹੀਂ, ਪਿਛਲੇ ਸਾਲ ਹੈ ਨਹੀਂ।
ਕਿਆ ਹੀ ਪਤਾ। ਲੰਗਰ ਦੇ ਵੀ ਪ੍ਰਬੰਧ ਬਹੁਤ ਤਕੜੇ ਆ ਵੀਰ ਜੀ। ਗਰਾਊਂਡਾਂ ਦਾ ਤੁਹਾਨੂੰ ਦਿਖਾਈ ਦਿੱਤਾ ਜੀ, ਆਪਾਂ ਤਿਆਰੀ ਕੀਤੀ ਆ, ਫੁੱਲ ਤਿਆਰੀ ਹੈ। ਤੇ ਉਧਰੋਂ ਓਏ ਹੋਏ ਓਏ ਹੋਏ, ਆਹ ਕੌਣ ਆ ਗਿਆ, ਆਹ ਕੌਣ ਆ ਗਿਆ? ਕੀ ਹਾਲ ਚਾਲ ਵੱਡਾ ਬਾਈ ਗੋਰਾ ਯਾਰ, ਬੈਸਟ ਸ਼ੂਟਰ।
ਉਹ ਖੜਾ ਨੱਟਮੈਨ ਬੈਸਟ ਹੈਪੀ
ਆ ਜੂਸਰ ਜੂਸਰ ਕਰਦਾ ਫਿਰਦਾ।
ਜੂਸਰ ਉਹ ਕਰਨਗੇ ਆਪਾਂ।
ਹਾਂ, ਤੇ ਆਪਾਂ ਲਾਈਵ ਇੱਕ ਵਾਰੀ ਕੱਟਦੇ ਆ ਵੀਰ ਜੀ, ਸਾਰੇ ਤੁਹਾਨੂੰ ਪ੍ਰਬੰਧ ਜਿਹੜੇ ਆਪਾਂ ਦਿਖਾਤੇ ਆ। ਕਮੇਟੀ ਵੱਲੋਂ ਵੀ ਬੇਨਤੀ ਤੁਹਾਨੂੰ ਜਿਹੜੀ ਕਰਤੀ ਆ ਮੰਗੂ ਬਾਈ ਹੋਰਾਂ ਨੇ,
ਇਹਨੂੰ ਵਾਰੀ ਵਾਰੀ ਨਹੀਂ ਵਿਖਾਉਣਾ ਕੁਛ ਯਾਰ, ਹਾਂ ਨਜ਼ਰ ਲੱਗ ਜੂ ਜੱਸਾ ਤਰਾਜ ਵਾਲੇ।
ਨਜ਼ਰ ਲੱਗ ਜੂ। ਹਾਂਜੀ, ਲਾਈਵ ਦਿਖਾਉਂਦੇ ਪੁੱਤ 2 ਮਿੰਟ। ਫੇਸਬੁੱਕ YouTube ਤੇ Sarpanch Today Sports ਤੇ ਲਾਈਵ ਵੀ ਤੁਹਾਨੂੰ ਆਪਾਂ ਦੱਸ ਦਿੰਦੇ। ਮੈਨੂੰ ਲੱਗਦਾ 1 ਨੰਬਰ ਗਰਾਊਂਡ ਤੇ ਬਾਈ ਲਾਊਗਾ ਵਰਿੰਦਰ ਬਾਈ, ਵਰਿੰਦਰ ਚਾਂਗਲੀ। 2 ਨੰਬਰ ਤੇ ਆਪਣਾ ਲਾਈਵ ਆ ਜੀ। 3 ਤੇ 4 ਤੇ ਹਜੇ ਆਉਣਾਗਾ, ਦੇਖਦੇ ਆ ਮਾਲਵਾ ਬੈਲਟ ਵਾਲੇ ਤੇ ਬਠਿੰਡੇ ਵਾਲਾ ਮੁੰਡਾ ਆਊਗਾ, ਵਾਲੀਬਾਲ ਬਠਿੰਡੇ ਵਾਲਾ ਨਿਰਮਲ ਆਕਲੀਆ, ਉਹਨਾਂ ਚੋਂ ਕੌਣ ਲਾਉਂਦਾ 3 ਤੇ 4 ਤੇ। ਤੇ ਆਪਾਂ ਲਾਈਵ ਕੱਟਦੇ ਹਾਂ ਜੀ ਇੱਕ ਵਾਰੀ, ਤੁਹਾਨੂੰ ਇੰਨੀ ਕੁ ਅਪਡੇਟ ਜਿਹੜੀ ਦੇਣੀ ਸੀ ਗਰਾਊਂਡਾਂ ਬਾਰੇ, ਲੰਗਰ ਬਾਰੇ, ਸਾਰੇ ਪ੍ਰਬੰਧ ਜਿਹੜੇ ਤਿਆਰ ਆ। ਕਮੇਟੀ ਵੱਲੋਂ ਵੀ ਬੇਨਤੀ ਆ ਸਾਰੀਆਂ ਟੀਮਾਂ ਨੂੰ ਪਹੁੰਚ ਜਾਓ ਵੀਰੇ ਟਾਈਮ ਦੇ ਨਾਲ। ਤੇ ਧੰਨਵਾਦ ਜੀ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।